ਸੰਤ ਬਾਬਾ Bharowal Wale ਮਹਾਂਪੁਰਸ਼ਾਂ ਵੱਲੋਂ ਜਥਾ ਬਾਬਾ ਸਰਬਜੀਤ ਸਿੰਘ ਜੀ, ਉਹਨਾਂ ਤੋਂ ਪੰਜ ਮਿੰਟ ਦੀ ਹਾਜ਼ਰੀ ਉਪਰੰਤ ਮਹਾਂਪੁਰਸ਼ਾਂ ਤੋਂ ਸਮਾਂ ਲਵਾਂਗੇ। ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀ ਵਾਲੇ, ਆਓ ਜੀ।
ਵਾਹਿਗੁਰੂ ਵਾਹਿਗੁਰੂ। ਸ਼੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਹਜ਼ੂਰੀ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਅੱਜ ਸਾਰੇ ਮਹਾਂਪੁਰਸ਼ਾਂ ਦੇ ਨਾਲ ਰਲ ਮਿਲ ਕੇ ਉਹ ਸਮਾਗਮ ਮਨਾ ਰਹੇ ਹਾਂ। ਸੰਨ ਉੱਨੀ ਸੌ ਤਰਾਨਵੇਂ 'ਚ ਪਹਿਲੀ ਵਾਰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਇਸ ਪਾਵਨ ਸਥਾਨ ਤੇ ਹੋਇਆ। ਪ੍ਰਕਾਸ਼ ਕਹਿੰਦੇ ਕਿਹਨੂੰ ਹੈ ਸਾਧ ਸੰਗਤ? ਪ੍ਰਕਾਸ਼ ਦੀ ਸ਼ਕਤੀ ਕੀ ਹੈ? ਜਦੋਂ ਸੂਰਜ ਚੜ੍ਹਦਾ ਨਾ, ਉਦੋਂ ਭਾਵੇਂ ਕਮਰੇ ਦੇ ਵਿੱਚ ਪਰਦੇ ਲਾ ਲਈਏ, ਦਰਵਾਜ਼ੇ ਬੰਦ ਕਰ ਲਈਏ, ਖਿੜਕੀਆਂ ਬੰਦ ਕਰ ਲਈਏ, ਪਰ ਸਾਧ ਸੰਗਤ ਜਦੋਂ ਪ੍ਰਕਾਸ਼ ਹੁੰਦਾ ਨਾ, ਉਹ ਆਪਣੀ ਸ਼ਕਤੀ ਵਿਖਾਉਂਦਾ। ਅੰਦਰ ਸੁੱਤੇ ਪਿਆਂ ਨੂੰ ਪਤਾ ਲੱਗ ਜਾਂਦਾ ਕਿ ਬਾਹਰ ਪ੍ਰਕਾਸ਼ ਹੋ ਗਿਆ, ਸੂਰਜ ਚੜ੍ਹ ਗਿਆ। ਇਹ ਬਾਣੀ ਤੁਹਾਡੇ ਹਿਰਦੇ 'ਚ ਪ੍ਰਕਾਸ਼ ਕਰ ਸਕਦੀ ਹੈ। ਇਹ ਮਹਾਂਪੁਰਖਾਂ ਦੀ ਬਾਣੀ ਹੈ, ਗੁਰੂਆਂ ਦੀ ਬਾਣੀ ਹੈ। ਪਰ ਸਾਧ ਸੰਗਤ ਇਹ ਅਸਰ ਉਦੋਂ ਕਰੂਗੀ ਤੁਹਾਡੇ ਉੱਤੇ ਜਦੋਂ ਇਸ ਬਾਣੀ ਨੂੰ ਸੁਣਾਉਣ ਵਾਲੇ ਵੀ ਮਹਾਂਪੁਰਸ਼ ਹੋਣ, ਨਹੀਂ ਤਾਂ ਮੇਰੇ ਵਰਗੇ ਬਥੇਰੇ ਸੁਣਾਉਂਦੇ ਆ। ਆਪਾਂ ਹਾਲ ਵੇਖਿਆ ਹੀ ਹੈ, ਕਿਸੇ ਨੇ ਕਿਤੇ ਨੂੰ ਮੂੰਹ ਚੱਕਿਆ ਹੁੰਦਾ ਹੈ, ਕੋਈ ਕਿਵੇਂ ਝਾਕਦਾ ਹੁੰਦਾ, ਉਹ ਰਸ ਨਹੀਂ ਬਣਦਾ। ਇਸ ਪਾਵਨ ਬਾਣੀ ਨੂੰ ਕਹਿਣ ਵਾਲਾ ਵੀ ਮਹਾਂਪੁਰਸ਼ ਹੋਵੇ ਕੋਈ। ਜਦੋਂ ਸੰਤ ਕੀਰਤਨ ਕਰਦੇ ਹੁੰਦੇ ਸੀ ਨਾ, ਸੰਤ ਬਾਬਾ ਜੀ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹ ਤੇ ਮਹਾਂਪੁਰਸ਼ ਹੈ ਹੀ ਸਨ। ਉਹਨਾਂ ਦੇ ਨਾਲ ਜਿਹੜੇ ਸਾਧ ਸਿੰਘ ਜੀ ਸਾਜੀ ਸੀ, ਢੋਲਕੀ ਵਜਾਉਣ ਵਾਲੇ ਬਾਬਾ ਮਹਿੰਦਰ ਸਿੰਘ ਜੀ, ਚਿਮਟੇ ਵਜਾਉਣ ਵਾਲੇ ਸਿੰਘ, ਉਹ ਵੀ ਸਾਧੂ ਸਨ। ਇਹ ਕੀਰਤਨ ਕਰਨਾ, ਬਾਣੀ ਪੜ੍ਹਨੀ, ਇਹ ਸਾਧੂਆਂ ਦਾ ਕੰਮ ਹੈ। ਜਦੋਂ ਸਾਧੂ ਬੋਲਦਾ ਸਾਧ ਸੰਗਤ ਜੀ, ਇਹ ਬਾਣੀ ਜਿਵੇਂ ਭਰਿਆ ਹੋਇਆ ਗੱਡਾ ਪਹੀ ਦੇ ਉੱਤੋਂ ਲੰਘ ਜੇ ਨਾ, ਲੀਕ ਪਾ ਦਿੰਦਾ। ਉਦੋਂ ਮਹਾਂਪੁਰਸ਼ਾਂ ਦੇ ਮੁਖ ਚੋਂ ਨਿਕਲੀ ਹੋਈ ਬਾਣੀ ਇਹ ਤੁਹਾਡੇ ਹਿਰਦੇ ਤੇ ਅਸਰ ਕਰੂਗੀ, ਨਹੀਂ ਨਹੀਂ ਕਰਨੀ। ਗੁਰਬਾਣੀ ਦਾ ਕੀਰਤਨ ਹੈ, ਜੇ ਕਿਸੇ ਨੇ ਸਿੱਖਿਆ, ਭਾਵੇਂ ਸਾਧ ਸੰਗਤ ਆਪਾਂ ਆਮ ਕਹਿ ਦਿੰਦੇ ਹਾਂ ਕਿ ਕੀਰਤਨ ਕੋਈ ਵੀ ਕਰ ਸਕਦਾ, ਭਲਾ ਬੇਸੁਰਾ ਬੰਦਾ ਵੀ ਕਰੇ, ਠੀਕ ਹੈ, ਉਹ ਆਪਣੇ ਪੁੰਨ ਜ਼ਰੂਰ ਬਣਾ ਰਿਹਾ, ਵਾਹਿਗੁਰੂ ਦੇ ਭਗਵਾਨ ਦੇ ਘਰੇ ਹਾਜ਼ਰੀ ਜ਼ਰੂਰ ਲੱਗ ਰਹੀ ਹੈ ਉਹਦੀ। ਪਰ ਸਾਧ ਸੰਗਤ ਜਿੰਨਾ ਚਿਰ ਕੀਰਤਨ ਸੁਰ 'ਚ ਨਹੀਂ ਹੁੰਦਾ, ਮਨ ਇਕਾਗਰ ਨਹੀਂ ਹੁੰਦਾ ਸਾਡਾ ਕਦੇ, ਉਹ ਇਕਾਗਰਤਾ ਨਹੀਂ ਬਣਦੀ। ਕਿਉਂ? ਕਿਉਂਕਿ ਉਹਨੇ ਸਿੱਖਿਆ ਨਹੀਂ, ਉਹਨੇ ਉਸ ਚੀਜ਼ ਦੀ ਸਾਧਨਾ ਨਹੀਂ ਕੀਤੀ। ਇਸ ਕਰਕੇ ਸਾਧ ਸੰਗਤ ਤੇ ਪਵਿੱਤਰ ਬਾਣੀ ਨੂੰ ਜਦੋਂ ਮਹਾਂਪੁਰਸ਼ ਬੋਲਦੇ ਆ, ਇਸ ਬਾਣੀ ਨੇ ਸਾਡੇ ਹਿਰਦੇ ਦੇ ਉੱਤੋਂ ਉਦੋਂ ਅਸਰ ਕਰਨਾ, ਨਹੀਂ ਨਹੀਂ ਕਰਨਾ। ਇਹ ਪ੍ਰਕਾਸ਼ ਦੀ ਸਾਧ ਸੰਗਤ ਜੀ ਸ਼ਕਤੀ ਏਡੀ ਵੱਡੀ ਹੈ। ਸੋ ਐਸੇ ਮਹਾਂਪੁਰਸ਼ ਮੈਂ ਇਹਨਾਂ ਅੱਖਾਂ ਦੇ ਨਾਲ ਦਰਸ਼ਨ ਕੀਤਾ ਬਾਬਾ ਪਾਲਾ ਸਿੰਘ ਜੀ ਦਾ, ਜਿਹੜੇ ਵੈਰਾਗੀ ਵੀ, ਵੈਰਾਗ ਕਹਿੰਦੇ ਕਿਹਨੂੰ ਹੈ, ਰਾਗ ਕਹਿੰਦੇ ਆ ਮੋਹ, ਬੈ ਕਹਿੰਦੇ ਆ ਸਾਧ ਸੰਗਤ ਮੁਕਤ, ਜਿਹੜਾ ਕਿਸੇ ਵੀ ਤਰ੍ਹਾਂ ਦੇ ਇੰਨਾ ਕੁ ਮੋਹ ਵੀ ਨਾ ਹੋਵੇ ਕਿਸੇ ਚੀਜ਼ ਦਾ, ਉਹ ਵੈਰਾਗੀ ਸਨ। ਕਈ ਮੈਨੂੰ ਕੀਰਤਨ ਕਰਨ ਜਾਂਦੇ ਆ, ਸਾਡੇ ਨੇੜੇ ਪਿੰਡ ਹੈ ਸਾਧ ਸੰਗਤ ਜੀ, ਉੱਥੇ ਸਮਾਗਮ ਕੀਤਾ ਸੀ ਚਾਲੀ ਦਿਨ ਦਾ। ਬਾਅਦ ਚੋਂ ਸੰਗਤ ਨੂੰ ਮਿਲਣ ਦਾ ਸਮਾਂ ਮਿਲਿਆ ਨਾ, ਇੱਕ ਬੀਬੀ ਉੱਠ ਕੇ ਕਹਿੰਦੀ, ਬਾਬਾ ਜੀ ਜਦੋਂ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ ਨਾ, ਮੇਰੇ ਅੱਖਾਂ ਚੋਂ ਹੰਝੂ ਵਹਿ ਤੁਰਦੇ ਆ, ਮੈਂ ਰੋਣ ਲੱਗ ਜਾਂਦੀ ਹਾਂ। ਜਿੰਨਾ ਚਿਰ ਮੈਂ ਬਾਣੀ ਪੜ੍ਹਦੀ ਹਾਂ ਮੈਂ ਰੋਈ ਜਾਂਦੀ ਹਾਂ, ਹੰਝੂ ਨਹੀਂ ਰੁਕਦੇ ਮੇਰੇ। ਮੈਂ ਕਿਹਾ ਮਾਤਾ ਇਹ ਤਾਂ ਸਾਰਿਆਂ ਨਾਲੋਂ ਚੰਗੀ ਗੱਲ ਹੈ। ਆਹ ਵੈਰਾਗ ਦੀ ਅਵਸਥਾ ਲੈਣ ਵਾਸਤੇ ਰਿਸ਼ੀ ਮੁਨੀ ਜੰਗਲਾਂ 'ਚ ਚਲੇ ਜਾਂਦੇ ਆ, ਘਰ ਛੱਡ ਕੇ ਪਹਾੜਾਂ 'ਚ ਲੁਕ ਜਾਂਦੇ ਆ। ਮੈਂ ਕਿਹਾ ਤੈਨੂੰ ਇਹ ਵੈਰਾਗ ਹੋਣ ਲੱਗ ਗਿਆ, ਬਹੁਤ ਚੰਗੇ ਭਾਗਾਂ ਦੀ, ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ, ਇਹਨੂੰ ਸੰਭਾਲ ਕੇ ਰੱਖੀ। ਹੁਣ ਸਾਧ ਸੰਗਤ ਜੀ ਵੈਰਾਗ, ਤਿਆਗ ਤੇ ਪ੍ਰੇਮ ਦੀ ਮੂਰਤ। ਤੇ ਉਸੇ ਤਰ੍ਹਾਂ ਹੀ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਬੋਹੜ ਦੀ ਥਾਂ ਤੇ ਬੋਹੜ ਨਹੀਂ ਲੱਗਦਾ। ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿਉਂਕਿ ਬਾਬਾ ਜੀ ਨੇ ਮੈਨੂੰ ਸੁਨੇਹਾ ਭੇਜਿਆ ਸੀ, ਮੈਂ ਆਇਆ ਕਿ ਉਹਨਾਂ ਦੀ ਵਡਿਆਈ ਕਰਾਂ। ਨਹੀਂ, ਤੁਸੀਂ ਸਾਰੇ ਵੇਖਦੇ ਹੋ, ਅੱਜ ਮੈਂ ਚਾਰ ਪੰਜ ਸਾਲਾਂ ਬਾਅਦ ਆਇਆ ਇੱਥੇ ਹਾਜ਼ਰੀ ਭਰਨ, ਚਾਰ ਪੰਜ ਸਾਲ ਪਹਿਲਾਂ ਹਾਜ਼ਰੀ ਭਰੀ ਸੀ। ਪਰ ਸਾਧ ਸੰਗਤ ਜੀ ਮੈਂ ਇੱਕ ਗੱਲ ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿ ਸਕਦਾ ਕਿ ਜੋ ਸੰਸਕਾਰ ਬਾਬਾ ਪਾਲਾ ਸਿੰਘ ਦੇ ਸਨ, ਜਿਹੜਾ ਪਿਆਰ ਬਾਬਾ ਪਾਲਾ ਸਿੰਘ ਜੀ ਦਿੰਦੇ ਸੀ, ਉਹੀ ਵੈਰਾਗ ਦੀ ਮੂਰਤ, ਉਦਾਂ ਹੀ ਪ੍ਰੇਮ ਦੀ ਮੂਰਤ, ਉਦਾਂ ਹੀ ਸਾਧ ਸੰਗਤ ਜੀ ਮੌਜੂਦਾ ਮਹਾਂਪੁਰਸ਼ ਬਾਬਾ ਪਵਨਦੀਪ ਸਿੰਘ ਜੀ। ਜਮਾਂ ਹੀ ਭੇਦ ਨਹੀਂ ਹੈਗਾ, ਜਮਾਂ ਹੀ ਕਿਸੇ ਚੀਜ਼ ਦਾ ਅੰਤਰ ਨਹੀਂ, ਉਹੀ ਸਰੂਪ ਨੇ ਸਾਧ ਸੰਗਤ ਜੀ। ਬਸ ਹੁਣ ਸਰੋਪਾ ਪੈ ਗਿਆ, ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਇੱਕ ਧਾਰਨਾ ਪੜ੍ਹ ਕੇ। ਇਹ ਬਾਣੀ ਜਦੋਂ ਮਹਾਂਪੁਰਸ਼ ਪੜ੍ਹਦੇ ਆ ਨਾ ਸਾਧ ਸੰਗਤ ਜੀ, ਫਿਰ ਇਹ ਮਨ ਦੇ ਉੱਤੇ ਅਸਰ ਕਰਦੀ ਹੈ। ਉਹ ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਚੋਂ ਫੁੱਲ ਕਿਰਦੇ। ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਚੋਂ ਫੁੱਲ ਕਿਰਦੇ।
ਮੁਖੜੇ ਚੋਂ ਫੁੱਲ ਕਿਰਦੇ। ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਚੋਂ ਫੁੱਲ ਕਿਰਦੇ। ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਚੋਂ ਫੁੱਲ ਕਿਰਦੇ।
ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਚੋਂ ਫੁੱਲ ਕਿਰਦੇ। ਸਾਧੂ ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਚੋਂ ਫੁੱਲ ਕਿਰਦੇ। ਬੋਲਦੇ ਨੇ ਅੰਮ੍ਰਿਤ ਬਾਣੀ, ਮੁਖੜੇ ਚੋਂ ਫੁੱਲ ਕਿਰਦੇ। ਸਾਧੂ ਬੋਲਦੇ
ਨੇ ਅੰਮ੍ਰਿਤ ਬਾਣੀ, ਮੁਖੜੇ ਚੋਂ ਫੁੱਲ ਕਿਰਦੇ। ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਾਮ ਨਿਤ ਰਸਣ ਵਖਾਣੀ। ਸਾਧ ਸੰਗਤ ਜੀ, ਇੰਨੇ ਸ਼ਬਦ ਕਹਿੰਦਾ ਹੋਇਆ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ। ਬਖਸ਼ੋ ਆਗਿਆ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।